ਦੇਖੋ, ਜਿਹੜੇ ਵਾਅਦੇ ਸਰਕਾਰ ਨੇ ਕੀਤੇ ਸੀ ਅੰਦੋਲਨ ਸਮਾਪਤ ਕਰਨ ਦੇ ਟਾਈਮ, ਉਹ ਸਾਰੇ ਮੁਕੱਦਮੇ ਵਾਪਸ ਲੈਣ ਦੇ, ਜਿਹੜੇ ਇੱਕ ਵੀ ਨਹੀਂ ਹੋਏ।
तीन कृषि कानूनों को वापस लेने का, रिपील करने का निर्णय लिया है।
ਤੇ ਜੇ ਚੌਵੀ ਤਰੀਕ ਤੱਕ ਰੇਲਵੇ ਦੇ ਕੇਸ ਵਾਪਸ ਨਹੀਂ ਹੁੰਦੇ ਤੇ ਫਿਰ ਅਸੀਂ ਰੇਲਵੇ ਟਰੈਕ ਜਾਮ ਕਰਾਂਗੇ। ਤੇ ਜਿਹੜੀ ਰਾਜਨੀਤਿਕ ਪਾਰਟੀਆਂ ਉਹਨਾਂ ਦਾ ਵੀ ਕੰਮ ਇਹੋ ਹੀ ਹੈ ਵੀ ਉਹ ਵੀ ਦੇਖਦੀਆਂ ਨੇ ਬਈ ਜੇ ਰਾਜਨੀਤਿਕ ਲੀਡਰ ਬਣਨਾ ਤੇ ਉਹ ਆਪਣੀ ਆਪਣੀ ਜਾਤ ਨੂੰ ਜਿਹੜਾ ਉਹ ਉਕਸਾਉਣਾ ਸ਼ੁਰੂ ਕਰ ਦਿੰਦਾ ਹੈ।
ਕਿਸਾਨੀ ਅੰਦੋਲਨ ਨੂੰ ਦੋ ਸਾਲ ਪੂਰੇ ਹੋਣ ਤੇ ਨੇ। ਤੁਹਾਨੂੰ ਦੱਸ ਦਈਏ, ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਕੇਂਦਰ ਦੇ ਨਾਲ ਮੱਥਾ ਲਗਾਇਆ ਜਾਏਗਾ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਤੋਂ ਵੱਡਾ ਮੋਰਚਾ ਲਗਾਉਣ ਦੀ ਤਿਆਰੀ ਵਿੱਚ ਨੇ ਤੇ ਇਸ ਬਾਬਤ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਸੀਨੀਅਰ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਚੌਵੀ ਤਰੀਕ ਨੂੰ ਜੋ ਤੁਹਾਡੇ ਵੱਲੋਂ ਇੱਕ ਮਹਾ ਸਭਾ ਜਿਹੜੀ ਕੀਤੀ ਜਾਣੀ ਹੈ, ਇਕੱਠ ਜਿਹੜਾ ਕੀਤਾ ਜਾਣਾ, ਮੁੱਖ ਕਾਰਨ ਕੀ ਹੈ ਇਸ ਦਾ?
ਦੇਖੋ, ਜਿਹੜੇ ਵਾਅਦੇ ਸਰਕਾਰ ਨੇ ਕੀਤੇ ਸੀ ਅੰਦੋਲਨ ਸਮਾਪਤ ਕਰਨ ਦੇ ਟਾਈਮ, ਉਹ ਸਾਰੇ ਮੁਕੱਦਮੇ ਵਾਪਸ ਲੈਣ ਦੇ, ਜਿਹੜੇ ਅਜੇ ਰੇਲਵੇ ਦੇ ਨਹੀਂ ਹੋਏ, ਇੱਕ ਵੀ ਨਹੀਂ ਹੋਇਆ। ਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਤੇ ਉਹ ਵੀ ਅਜੇ ਨਹੀਂ ਹੋਇਆ। ਤੇ ਹੋਰ ਵੀ ਜਿਹੜੇ ਵਾਅਦੇ ਸੀ ਉਹ ਸਰਕਾਰ ਨੇ ਪੂਰੇ ਨਹੀਂ ਕੀਤੇ। ਤੇ ਉਸ ਤੋਂ ਬਾਅਦ ਜਿਹੜੀਆਂ ਨਵੀਆਂ ਮੰਗਾਂ ਨੇ, ਜਿਵੇਂ ਮੁਸ਼ਤਰਕਾ ਜ਼ਮੀਨਾਂ ਨੇ, ਉਹ ਸਾਡੇ ਤੋਂ ਖੋਹਣੀਆਂ ਸ਼ੁਰੂ ਕਰਤੀਆਂ ਨੇ। ਸਰ੍ਹੋਂ ਦੇ ਵਿੱਚ ਬੀਜ ਦੇ ਵਿੱਚ ਬੀਟੀ ਆ ਗਿਆ ਤੇ ਇਹਦਾ ਮਤਲਬ ਇਹ ਹੈ ਕਿ ਸਾਰੇ ਬੀਜ ਅੱਗੇ ਵਾਸਤੇ ਕੰਪਨੀਆਂ ਦੇ ਕਬਜ਼ੇ ਦੇ ਵਿੱਚ ਜਾਣਗੇ। ਤੇ ਇਸੇ ਤਰ੍ਹਾਂ ਜਿਹੜਾ ਲਖੀਮਪੁਰ ਮੈਟਰ ਹੈ, ਉਹ ਕਿਸਾਨਾਂ ਤੇ ਮੁਕੱਦਮਾ ਦਰਜ ਹੋਇਆ ਹੋਇਆ ਹੈ। ਤੇ ਇੱਕ ਮੰਗ ਹੋਰ ਸਾਡੀ ਹੈ ਕਿ ਵੀ ਸਾਨੂੰ ਜਾਤ ਦੇ ਤੇ ਧਰਮ ਦੇ ਨਾਂ ਤੇ ਲੜਾਉਂਦੇ ਵੀ ਜਿਹੜਾ ਕਿਸੇ ਦੂਜੀ ਜਾਤ ਦੇ ਦੂਜੇ ਧਰਮ ਦੇ ਖਿਲਾਫ ਜਿਹੜਾ ਬੋਲਦਾ ਹੈ ਉਹਦੇ ਤੇ ਕੜੀ ਕਾਰਵਾਈ, ਕੜਾ ਮੁਕੱਦਮਾ ਦਰਜ ਹੋਣਾ ਚਾਹੀਦਾ, ਕਾਨੂੰਨ ਬਣਾਓ। ਤੇ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਵੱਡਾ ਇਕੱਠ ਕਰ ਰਹੇ ਹਾਂ ਉੱਥੇ। ਤੇ ਜੇ ਚੌਵੀ ਤਰੀਕ ਤੱਕ ਰੇਲਵੇ ਦੇ ਕੇਸ ਵਾਪਸ ਨਹੀਂ ਹੁੰਦੇ ਤੇ ਫਿਰ ਅਸੀਂ ਰੇਲਵੇ ਟਰੈਕ ਜਾਮ ਕਰਾਂਗੇ।
ਚੜੂਨੀ ਸਾਹਿਬ, ਇਹ ਗੱਲ ਪੁੱਛਣਾ ਚਾਹਾਂਗੀ ਕਿ ਲਗਾਤਾਰ ਪਹਿਲਾਂ ਵੀ ਕਿਸਾਨ ਜਿਹੜੇ ਲੰਬਾ ਸਮਾਂ ਧਰਨੇ ਦੇ ਉੱਤੇ ਬੈਠੇ ਰਹੇ, ਬਹੁਤ ਸਾਰੇ ਕਿਸਾਨ ਇੱਦਾਂ ਵੀ ਸੀ ਜਿਨ੍ਹਾਂ ਨੇ ਆਪਣੀਆਂ ਜਾਨਾਂ ਵੀ ਗਵਾ ਦਿੱਤੀਆਂ, ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗੀ। ਲੱਗਦਾ ਵੀ ਹੁਣ ਦੁਬਾਰਾ ਤੋਂ ਤੁਸੀਂ ਮੋਰਚਾ ਲਗਾਉਂਗੇ ਤਾਂ ਤੁਹਾਡੀ ਸੁਣਵਾਈ ਹੋਏਗੀ?
ਨਹੀਂ, ਇਹ ਗੱਲ ਨਹੀਂ ਹੈ ਕਿ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗੀ। ਸਰਕਾਰ ਨੂੰ ਮੰਨਣਾ ਪਿਆ, ਸਰਕਾਰ ਨੇ ਇਹ ਕਿਹਾ ਸਾਡੇ ਤੋਂ ਗਲਤੀ ਹੋਈ ਹੈ, ਅਸੀਂ ਆਪਣੇ ਕੇਸ ਜਿਹੜੇ ਸਾਰੇ ਵਾਪਸ ਲੈ ਰਹੇ ਹਾਂ ਜਿਹੜੇ ਕਾਨੂੰਨ ਬਣਾਏ ਸੀ। ਤੇ ਬਾਅਦ ਚ ਕੋਈ ਬੇਈਮਾਨ ਹੋ ਜੇ ਤੇ ਵੱਖਰੀ ਗੱਲ ਹੈ, ਪਰ ਇੱਕ ਵਾਰੀ ਉਹਨਾਂ ਨੂੰ ਸਾਰਿਆਂ ਨੂੰ ਮੰਨਣਾ ਪਿਆ ਸੀ, ਝੁਕੇ ਝੁਕਣਾ ਪਿਆ ਸੀ ਸਰਕਾਰ ਨੂੰ, ਤੇ ਫਿਰ ਝੁਕਾਵਾਂਗੇ,
ਫਿਰ ਝੁਕਾਓਗੇ।
ਕਹਿੰਦੇ ਕਿ ਕਾਰਪੋਰੇਟ ਘਰਾਣਿਆਂ ਦਾ ਪੰਦਰਾਂ ਲੱਖ ਕਰੋੜ ਦਾ ਕਰਜ਼ਾ ਮਾਫ ਕਰਤਾ ਸਰਕਾਰ ਨੇ, ਤਾਂ ਕਿਸਾਨਾਂ ਦੇ ਕਰਜ਼ ਮਾਫੀ ਦੀ ਵੀ ਗੱਲ ਜਿਹੜੀ ਹੈ ਚੱਲ ਰਹੀ ਹੈ, ਤੇ ਉਹਦੇ ਤੇ ਕੀ ਕਹਿਣਾ ਚਾਹੋਗੇ?
ਹਾਂ, ਕਿਸਾਨਾਂ ਦੇ ਜਿਹੜਾ ਹੈ, ਜਿੰਨਾ ਕਿਸਾਨਾਂ ਤੇ ਕਰਜ਼ਾ ਹੈ, ਇਸ ਤੋਂ ਦੋ ਗੁਣਾ ਕਰਜ਼ਾ ਕਾਰਪੋਰੇਟ ਦਾ ਮਾਫ ਕਰ ਚੁੱਕੇ ਨੇ। ਹਰ ਅੱਧੇ ਘੰਟੇ 'ਚ ਇੱਕ ਕਿਸਾਨ ਮਰ ਜਾਂਦਾ ਹੈ। ਤੇ ਆ ਕਿਸ ਜਿਹੜੇ ਕਰਜ਼ ਮਾਫੀ ਦੀ ਮੰਗ ਜਿਹੜੀ ਹੈ, ਇਹ ਵੀ ਅਸੀਂ ਪ੍ਰਮੁੱਖਤਾ ਨਾਲ ਰੱਖ ਰਹੇ ਹਾਂ। ਹੋਰ ਜਿਹੜੀਆਂ ਕਿਸਾਨਾਂ ਦੀ ਮੰਗਾਂ ਨੇ, ਉਹ ਸਾਰੀਆਂ ਲੈ।
ਹੁਣੇ ਤੁਸੀਂ ਗੱਲ ਕੀਤੀ ਹੈ ਕਿ ਧਰਮਾਂ ਦੇ ਨਾਮ ਤੇ ਲੜਾਉਂਦੀਆਂ ਨੇ ਸਰਕਾਰਾਂ, ਸਾਨੂੰ ਇੱਕ ਕਾਨੂੰਨ ਬਣਨਾ ਚਾਹੀਦਾ ਹੈ ਕਿ ਜਿਹੜਾ ਵੀ ਕਿਸੇ ਦੇ ਧਰਮ ਦੇ ਬਾਰੇ ਕੁਝ ਵੀ ਬੋਲੇ ਉਸ ਦੇ ਉੱਤੇ ਇੱਕ ਸਖਤੀ ਹੋਣੀ ਚਾਹੀਦੀ ਹੈ। ਇਹ ਤੁਸੀਂ ਪੰਜਾਬ ਦੇ ਮਾਹੌਲ ਨੂੰ ਦੇਖ ਕੇ ਇਹ ਅਲਟੀਮੇਟਮ ਦੇਣ ਜਾ ਰਹੇ ਹੋ, ਕਾਨੂੰਨ ਦੇ ਲਈ ਕਹਿ ਰਹੇ ਹੋ, ਜਾਂ ਕਿਸ ਕਰਕੇ, ਮਤਲਬ ਮੇਨ ਕਾਰਨ ਕੀ ਹੈ?
ਨਹੀਂ ਨਹੀਂ, ਇਹ ਸਾਰੇ ਦੇਸ਼ ਦੇ ਵਿੱਚ ਹੈ। ਦੇਖੋ, ਇੱਕ ਬੰਦਾ ਦੂਜੀ ਜਾਤ ਦੇ ਖਿਲਾਫ ਬੋਲਦਾ ਹੈ ਤੇ ਇਹਦਾ ਮਤਲਬ ਇਹ ਹੈ ਕਿ ਉਹ ਉਹ ਆਪਣੇ ਆਪ ਨੂੰ ਉਸ ਆਪਣੀ ਬਰਾਦਰੀ ਦਾ ਲੀਡਰ ਬਣਾਉਂਦਾ ਹੈ ਦੂਜਿਆਂ ਨੂੰ ਗਾਲਾਂ ਕੱਢ ਕੇ। ਇਸੇ ਤਰ੍ਹਾਂ ਕੋਈ ਧਰਮ ਦਾ ਲੀਡਰ ਬਣਦਾ ਹੈ, ਦੂਜਿਆਂ ਨੂੰ ਗਾਲਾਂ ਕੱਢ ਕੇ ਆਪ ਧਰਮ ਦਾ ਲੀਡਰ ਬਣਦਾ। ਇਹ ਪ੍ਰਥਾ ਗਲਤ ਹੈ। ਆਪਣੇ ਆਪਣੀ ਜਾਤ ਦੀ ਵਾਸਤੇ ਕੰਮ ਕਰੋ, ਆਪਣੇ ਧਰਮ ਵਾਸਤੇ ਕੰਮ ਕਰੋ, ਫਿਰ ਲੀਡਰ ਬਣੋ, ਠੀਕ ਹੈ। ਤੇ ਜਿਹੜੀ ਰਾਜਨੀਤਿਕ ਪਾਰਟੀਆਂ ਉਹਨਾਂ ਦਾ ਵੀ ਕੰਮ ਇਹੋ ਹੀ ਹੈ ਵੀ ਉਹ ਵੀ ਦੇਖਦੀਆਂ ਨੇ ਬਈ ਜੇ ਰਾਜਨੀਤਿਕ ਲੀਡਰ ਬਣਨਾ ਹੈ ਤੇ ਉਹ ਆਪਣੀ ਆਪਣੀ ਜਾਤ ਨੂੰ ਜਿਹੜਾ ਉਹ ਉਕਸਾਉਣਾ ਸ਼ੁਰੂ ਕਰ ਦਿੰਦਾ ਹੈ, ਦੂਜਿਆਂ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦਾ ਹੈ। ਤੇ ਇਹ ਜਿਹੜਾ ਪ੍ਰਥਾ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਇਹਦੇ ਨਾਲ ਸਾਡੇ ਦੇਸ਼ ਦੇ ਵਿੱਚ ਬਹੁਤ ਜਾਤਾਂ ਨੇ, ਬਹੁਤ ਧਰਮ ਹੈ, ਤੇ ਇਹ ਸਾਡਾ ਉਹਨਾਂ ਦਾ ਜਿਹੜਾ ਹੈ ਇਹ ਇੱਕ ਬਗੀਚਾ ਹੈ ਜਿਹਦੇ 'ਚ ਕਈ ਤਰ੍ਹਾਂ ਦੇ ਫੁੱਲ ਨੇ।
ਹੂੰ ਜੀ।
ਇਹ ਇਹ ਨਹੀਂ ਆਪਾਂ ਦੂਜੇ ਫੁੱਲ ਨੂੰ ਮਾਰ ਕੇ ਆਪਣਾ ਨੂੰ ਪਾਣੀ ਦੇਈਏ।
ਐਮਐਸਪੀ ਨੂੰ ਕਾਨੂੰਨ ਬਣਾਉਣ ਦੀ ਵੀ ਗੱਲ ਚੱਲੀ ਸੀ, ਪਰ ਉਹ ਵੀ ਅਜੇ ਤੱਕ ਲਾਗੂ ਨਹੀਂ ਹੋਇਆ। ਕੀ ਕਹਿਣਾ ਚਾਹੋਗੇ ਇਹਦੇ ਤੇ? ਹੁਣ ਉਸ ਦੇ ਲਈ ਵੀ ਕੋਈ ਜਦੋਜਹਿਦ ਕੀਤੀ ਜਾਏਗੀ?
ਹਾਂ, ਇਸ ਅੰਦੋਲਨ ਦੇ ਵਿੱਚ ਉਹ ਮੁੱਦਾ ਵੀ ਨਾਲ ਹੈ,
ਮੁੱਦਾ ਨਾਲ ਹੈ। ਤੇ ਜੇਕਰ ਚੌਵੀ ਨੂੰ ਵੀ ਤੁਹਾਡੀਆਂ ਮੰਗਾਂ ਨਹੀਂ ਹੱਲ ਹੁੰਦੀਆਂ ਤਾਂ ਅਗਲਾ ਕੀ ਰਣਨੀਤੀ ਕਿਸਾਨਾਂ ਵੱਲੋਂ ਕੀਤੀ ਜਾਏਗੀ?
ਉਸੇ ਟਾਈਮ ਮੌਕੇ ਤੇ ਫੈਸਲਾ ਲਿਆ।
ਮੌਕੇ ਤੇ ਫੈਸਲਾ। ਤਾਂ ਬਿਲਕੁਲ ਇਹ ਸਨ ਗੁਰਨਾਮ ਸਿੰਘ ਚਢੂਨੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਚੌਵੀ ਨਵੰਬਰ ਨੂੰ ਇੱਕ ਵਾਰ ਫਿਰ ਤੋਂ ਕਿਸਾਨ ਜਿਹੜੇ ਨੇ ਵੱਡਾ ਇਕੱਠ ਕਰਨ ਜਾ ਰਹੇ ਨੇ। ਕਿਸਾਨ ਜੋ ਨੇ ਕੇਂਦਰ ਦੇ ਨਾਲ ਮੱਥਾ ਲਗਾਉਣ ਜਾ ਰਹੇ ਨੇ, ਤਾਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਨੇ ਇਹਨਾਂ ਦੇ ਵੱਲੋਂ ਆਪਣੀਆਂ ਉੱਥੇ ਦੱਸੀਆਂ ਜਾਣਗੀਆਂ, ਜਿਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਇੱਕ ਵੱਡਾ ਇਕੱਠ ਜਿਹੜਾ ਕੀਤਾ ਜਾ ਰਿਹਾ। ਹੁਣ ਵੇਖਣਾ ਇਹ ਹੋਏਗਾ ਕਿ ਚੌਵੀ ਨਵੰਬਰ ਨੂੰ ਕਿਸਾਨਾਂ ਦੇ ਜੋ ਮਸਲੇ ਲੈ ਕੇ ਜਾ ਰਹੇ ਨੇ ਉਹ ਹੱਲ ਹੁੰਦੇ ਨੇ ਜਾਂ ਫਿਰ ਕਿਸਾਨਾਂ ਨੂੰ ਪਹਿਲਾਂ ਵਾਂਗ ਹੀ ਪੱਕਾ ਮੋਰਚਾ ਲਗਾਉਣਾ ਪਵੇਗਾ। ਕੈਮਰਾ ਪਰਸਨ ਸ਼ਿਵਮ ਦੇ ਨਾਲ Manpreet Kaur, live Punjabi T V, Jalandhar.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।